ਬਿਲਕੁਲ ਜੀ, ਇਹ ਇਸ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਵੀ ਮੋਬਾਈਲ ਗੁੰਮ ਹੁੰਦਾ, ਉਹਦਾ ਸਭ ਤੋਂ ਪਹਿਲਾਂ ਇਹ ਹੁੰਦਾ, ਇੱਕ ਤੇ ਫਾਈਨੈਂਸ਼ੀਅਲ ਲਾਸ ਤੇ ਹੋਣਾ ਹੀ ਹੁੰਦਾ, ਪਲੱਸ ਜਿਹੜਾ ਡਾਟਾ ਹੁੰਦਾ ਉਹਦੇ ਇਮੋਸ਼ਨ ਜੁੜੇ ਹੁੰਦੇ ਆ ਸਾਰੇ, ਉਹਦੇ ਸੈਂਟੀਮੈਂਟ, ਉਹਦੀਆਂ ਫੈਮਿਲੀ ਪਿਕਚਰਸ ਹੁੰਦੀਆਂ ਨੇ, ਕੁਝ ਹੋਰ ਡਾਕੂਮੈਂਟਸ ਵਗੈਰਾ ਹੁੰਦੇ ਆ।
ਸੀਰੀਅਲ ਨੰਬਰ ਇੱਕ ਤੋਂ ਲੈ ਕੇ ਇੱਕ ਸੌ ਸੱਤਰ ਤੱਕ, ਫਿਰ ਅੱਗੇ ਇਕਹੱਤਰ, ਅਠੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ,
ਮਤਲਬ ਮੇਰੀ ਜਿਹੜਾ ਡਾਟਾ ਜਿਹੜਾ ਬਹੁਤ ਇੰਪੋਰਟੈਂਟ ਆ। ਚਲੋ ਪੈਸੇ ਦੀ ਤਾਂ ਆਪਾਂ ਪੂਰਤੀ ਕੀਤੀ ਜਾ ਸਕਦੀ, ਲੇਕਿਨ ਜਿਹੜਾ ਡਾਟਾ ਜਿਹੜਾ ਰਿਕਵਰ ਕਰਨਾ ਇਹ ਸਭ ਤੋਂ ਬੜਾ ਇੰਪੋਰਟੈਂਟ ਆ।
ਇੱਕ ਸੌ ਅੱਸੀ ਤੱਕ ਕੋਈ ਵੀ ਬੈਠਾ ਹੈ ਤੇ ਕਿਰਪਾ ਕਰਕੇ ਅੱਗੇ ਆ ਜਾਓ।
ਸੋ ਇਸ ਕਰਕੇ ਆਪਾਂ ਇਹ ਬੜੇ ਸਾਡੀ ਟੀਮ ਜਿਹੜੀ ਬਟਾਲਾ ਦੀ ਇੱਕ ਡੈਡੀਕੇਟਡ ਟੀਮ ਹੈ, ਜਿਹੜੀ ਬਿਲਕੁਲ ਵਿਦ ਅਟਮੋਸਟ ਡੈਡੀਕੇਸ਼ਨ ਨਾਲ ਕੰਮ ਕਰ ਰਹੀ ਹੈ, ਤਾਂ ਜੋ ਲੋਕਾਂ ਦੇ ਜਿਹੜੇ ਫੋਨ ਆਪਾਂ ਵੱਧ ਤੋਂ ਵੱਧ ਲੱਭ ਸਕੀਏ।
ਇੱਕ ਸੌ ਅੱਸੀ ਤੱਕ, ਬਾਕੀ ਆਰਾਮ ਨਾਲ ਬੈਠੇ ਰਹੋ।
ਇੱਕ ਸਾਲ ਦੇ ਵਿੱਚ ਸਾਢੇ ਤੇਰਾਂ ਸੌ ਫੋਨ, ਉਹ ਵੀ ਦੋ ਕਰੋੜ ਦੀ ਕੀਮਤ ਦੇ ਲੱਭ ਕੇ ਦੇਣੇ, ਬੜਾ ਔਖਾ ਕੰਮ ਹੁੰਦਾ ਵਾ।
ਦੋ ਕਰੋੜ ਸੱਠ ਲੱਖ ਜੀ, ਦੋ ਕਰੋੜ ਸੱਠ ਲੱਖ ਦਾ। ਦੇਖੋ, ਸਾਡਾ ਮੇਨ ਪਰਪਸ ਇਹੀ ਹੈ ਵੀ ਆਪਾਂ ਡਿਲੀਵਰ ਕਰਨਾ। ਸਾਡੀ ਇਹੋ ਹੀ ਐਫਰਟਸ ਹੈ ਕਿ ਜਿਹੜਾ ਵੀ ਸਾਨੂੰ ਕੋਈ ਰਿਪੋਰਟ ਕਰਦਾ ਵੀ ਸਾਡਾ ਫੋਨ ਗੁੰਮ ਹੋ ਗਿਆ, ਅਸੀਂ ਉਹਨੂੰ ਔਨ ਪ੍ਰਾਇਰਟੀ ਉੱਪਰ ਲਾ ਦਈਦਾ ਉੱਪਰ ਤੇ ਉਹਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਰਿਕਵਰੀ ਹੋਰ ਹੋਰ ਹੋਰ।
ਆਰਾਮ ਨਾਲ ਕਿਸੇ ਨੂੰ ਇੱਥੇ ਮੋਬਾਈਲ ਦਿੰਦੇ ਦਿੰਦੇ ਫਿਰ ਦੁਬਾਰਾ ਨਾ ਗੁੰਮ ਹੋ ਜਾਵੇ, ਤੁਸੀਂ ਕਾਹਲੇ ਨਾ ਪਓ, ਸਾਨੂੰ ਆਪਣੇ ਢੰਗ ਨਾਲ ਗੱਲਬਾਤ ਕਰੋ। ਵੇਖੋ, ਤੁਸੀਂ ਤੇ ਇੱਕ ਮੋਬਾਈਲ ਲੈਣਾ, ਅਸੀਂ ਸਾਢੇ ਤਿੰਨ ਸੌ ਬੰਦੇ ਨੂੰ ਇਹ
ਕਿਵੇਂ ਮਹਿਸੂਸ ਹੁੰਦਾ ਵੇ ਲੋਕਾਂ ਦੀ ਖੁਸ਼ੀ ਚਿਹਰੇ ਤੇ ਕਿੱਦਾਂ ਦੀ ਮਹਿਸੂਸ ਹੁੰਦੀ ਹੈ?
ਦੇਖੋ ਜੀ, ਇਹ ਤੇ ਆਪਣਾ ਇਹ ਲੋਕਾਂ ਨੇ ਕੀ ਦੱਸਣਾ, ਇਹ ਆਪਣੇ ਆਪ ਨੂੰ ਅੰਦਰੋਂ ਹੀ ਬੜੀ ਖੁਸ਼ੀ ਹੁੰਦੀ ਹੈ ਕਿ ਕਿਸੇ ਦੀ ਆਪਾਂ ਕਿਸੇ ਵਾਸਤੇ ਕੁਝ ਕੰਮ ਆ ਸਕੇ ਹਾਂ ਆਪਾਂ।
ਇੱਕ ਵਿਰਲਾ ਜ਼ਮੀਨ ਵੀ ਸਾਡੇ ਕੋਲ ਗਲਤੀ ਹੋਵੇ ਤੇ ਸਾਰਾ ਤਹਿਸ ਨਹਿਸ ਹੋ ਜਾਣਾ।
ਤੇ ਲਗਾਤਾਰ ਹੀ ਡਾਕਟਰ
ਸਾਡੀ ਕੀਤੀ ਹੋਈ ਮਿਹਨਤ ਪਾਣੀ ਫਿਰ
ਬਿਲਕੁਲ ਜੀ,
ਜਗਤਾਰ ਸਿੰਘ ਦੀ ਅਗਵਾਈ 'ਚ ਮਾਰ ਕੇ ਮਾਰਦੀ ਨਜ਼ਰ ਆ ਰਹੀ।
ਜਾਣਾ ਜੇ ਅਗਰ ਤੁਹਾਨੂੰ ਤੁਹਾਡਾ ਆਪਣਾ ਬੰਦੇ ਨੂੰ ਅਸੀਂ ਮੋਬਾਈਲ ਨਾ ਮਿਲੇ।
ਬਿਲਕੁਲ ਜੀ, ਬਿਲਕੁਲ, ਇਹ ਕੰਟੀਨਿਊ ਚੱਲਦਾ ਰਹੇਗਾ ਇਸ ਤਰ੍ਹਾਂ ਹੀ, ਇਸ ਤੋਂ ਵੱਧ ਕਰ ਰਹੇ ਕਰ ਰਹੇ ਜੀ। ਆਪਾਂ ਇਸ ਟੀਮ ਦੇ ਵਿੱਚ ਬੰਦੇ ਹੋਰ ਦੋ ਸ਼ਾਮਲ ਕਰ ਲਏ ਆ। ਆਪਾਂ ਇਹਨੂੰ ਹੋਰ ਵੀ ਤਰੀਕੇ, ਜਿਹੜੀ ਵੀ ਸਾਡੇ ਕੋਲ ਰਿਪੋਰਟਿੰਗ ਆਏਗੀ ਕਿਸੇ ਗੁੰਮ ਹੋਏ ਫੋਨ ਦੀ, ਉਹਨੂੰ ਆਪਾਂ ਰਿਕਵਰ ਕਰਾਂਗੇ।
ਇੱਕ ਸੌ ਬਾਹਠ ਨੰਬਰ ਨੂੰ ਬੁਲਾ ਰਹੇ ਹਾਂ, ਇੱਕ ਸੌ ਬਾਹਠ ਨੰਬਰ।
ਅ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਅ, ਜਦੋਂ ਫੋਨ ਗੁੰਮ ਗੁੰਮ ਹੋ ਜਾਂਦਾ ਨਾ ਤੇ ਉਹ ਕੰਪਲੇਂਟ ਕਰਨ ਤੋਂ ਵੀ ਗੁਰੇਜ਼ ਕਰ ਜਾਂਦੇ?
ਨਹੀਂ ਜੀ, ਬਿਲਕੁਲ, ਇਹ ਸਾਨੂੰ ਆਮ ਜਨਤਾ ਨੂੰ ਇਹੋ ਅਪੀਲ ਹੈ, ਜੇ ਕਿਸੇ ਦਾ ਫੋਨ ਗੁੰਮ ਹੋ ਜਾਂਦਾ ਆ, ਕਿਤੇ ਮਿਸ ਹੋ ਜਾਂਦਾ ਆ ਜਾਂ ਕਿ ਡਿੱਗ ਪੈਂਦਾ ਆ, ਉਹ ਪੈਨਿਕ 'ਚ ਨਾ ਆਉਣ, ਉਹਦੀ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ 'ਚ ਪੁਲਿਸ ਦੇ ਸਾਂਝ ਕੇਂਦਰ ਬਣੇ ਆ, ਉੱਥੇ ਜਾ ਕੇ ਆਪਣੀ ਰਿਪੋਰਟਿੰਗ ਕਰਾਉਣ।
ਹਲੋ, ਆ ਹੁਣ ਆਪਣਾ ਫੋਨ ਲੈਣ ਆਏ ਤੇ ਆਪਣਾ ਹੀ ਇੱਥੇ ਜਿਹੜਾ ਫੋਨ ਛੱਡ ਗਏ ਨੇ। ਕਿਰਪਾ ਕਰਕੇ ਜਿਹੜਾ ਇਹ ਫੋਨ ਹੈਗਾ ਉਹ ਲੈ ਲਓ, ਆਪਣੀ ਨਿਸ਼ਾਨੀ ਦੱਸ ਕੇ, ਪਾਸਵਰਡ ਦੱਸ ਕੇ ਆਪਣਾ ਫੋਨ ਲੈ ਲਓ।
ਕੋਈ ਲੰਮਾ ਚੌੜਾ ਚੱਕਰ ਨਹੀਂ ਹੈਗਾ। ਆਪਣਾ ਡੱਬਾ ਲੈ ਜਾਣ, ਉਹਦਾ I M I number, ਆਪਣਾ ਫੋਨ ਨੰਬਰ ਦੇਣ ਜਾ ਕੇ ਤੇ ਆਪਣਾ ਆਧਾਰ ਕਾਰਡ ਦੇਣ ਤੇ ਆਪਾਂ ਉਸ ਵੇਲੇ ਨੂੰ ਸਾਡੇ ਕੋਲ ਰਿਪੋਰਟ ਕਰਨਗੇ ਆਟੋਮੈਟਿਕਲੀ। ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਉਹਨਾਂ ਕੋਲ ਚੱਲ ਜਾਂਦੀ ਆ, ਉਹਦੀ ਕਾਪੀ ਦੇ ਦੇਣ ਸਾਨੂੰ ਕਿ ਸਾਨੂੰ ਆਪਣਾ ਇਹ ਸਾਡਾ ਫੋਨ ਗੁੰਮ ਹੋਇਆ, ਅਸੀਂ ਉਸੇ ਵੇਲੇ ਹੀ ਉਹਨਾਂ ਨੂੰ ਆਪਣਾ ਕੋਸ਼ਿਸ਼ ਕਰਕੇ ਰਿਕਵਰ ਕਰਾਂਗੇ।
ਵਾਲੇ ਤੋਂ ਆਏ ਹਾਂ।
ਤੇ ਕਦੋਂ ਗੁੰਮ ਹੋਇਆ ਸੀ ਇਹ?
ਇਹ ਪੰਜ ਮਹੀਨੇ ਹੋ ਗਏ ਗੁੰਮ ਹੋਏ ਨੂੰ।
ਅੱਛਾ, ਠੀਕ ਹੈ।
ਹਾਂਜੀ, Amritsar ਗੁੰਮ ਹੋਇਆ ਸੀ। ਹਾਂਜੀ।
ਤੇ ਆਸ ਹੈਗੀ ਸੀ ਮਿਲਣ ਦੀ ਵਾਪਸ?
ਨਹੀਂ, ਆਸ ਤਾਂ ਨਹੀਂ ਹੈਗੀ, ਬੜੀ ਕਿਰਪਾ ਹੋ ਗਈ, ਮਿਲ ਗਿਆ ਜੇ ਫੋਨ ਜੇ।
ਕੀ ਕਹਿਣਾ ਚਾਹੁੰਦੇ ਫਿਰ ਬਟਾਲਾ ਪੁਲਿਸ ਦੇ ਉਪਰਾਲੇ ਨੂੰ ਲੈ ਕੇ?
ਬਹੁਤ ਵਧੀਆ ਕਿਰਪਾ ਵਾ ਬਟਾਲਾ ਪੁਲਿਸ, ਮੈਂ ਸ਼ਾਬਾਸ਼ ਕਹਿੰਦਾ ਵਾ ਵੀ ਮੇਰਾ ਫੋਨ ਮਿਲ ਗਿਆ ਵਾ।
ਹੂੰ ਹੂੰ ਤੇ ਕਿੱਦਾਂ ਤੁਹਾਨੂੰ ਫਿਰ ਕੰਟੈਕਟ ਕਿੱਦਾਂ ਕੀਤਾ ਪੁਲਿਸ ਨੇ?
ਹਾਂਜੀ।
ਫੋਨ ਕਰਕੇ ਦੱਸਿਆ ਤੁਹਾਨੂੰ?
ਹਾਂਜੀ, ਕੱਲ੍ਹ ਫੋਨ ਕੀਤਾ ਸੀ ਮੈਨੂੰ ਵੀ ਤੁਹਾਡਾ ਫੋਨ ਲੱਭ ਗਿਆ ਵਾ ਤੇ ਆਣ ਕੇ ਫੋਨ ਲੈ ਜਾਓ।
ਅੱਛਾ। ਹਾਂ,
ਬਹੁਤ ਕਿਰਪਾ ਇਹਨਾਂ ਦੀ, ਫੋਨ ਮਿਲ ਗਿਆ ਮੈਨੂੰ।
ਉਦੋਂ ਫਿਰ ਜਦੋਂ ਗੁੰਮ ਹੋਇਆ ਕੰਪਲੇਂਟ ਲਿਖਾਈ ਹੋਣੀ ਤੁਸੀਂ?
ਹਾਂਜੀ, ਕੰਪਲੇਂਟ ਲਿਖਾਈ ਸੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਕਈ ਲੋਕ ਕੰਪਲੇਂਟ ਹੀ ਨਹੀਂ ਲਿਖਾਉਂਦੇ।
ਇਹ ਕੰਪਲੇਂਟ ਲਿਖਾਣੀ ਚਾਹੀਦੀ ਆ, ਗੁੰਮ ਹੋ ਗਿਆ ਫੋਨ ਤੇ ਲਿਖਾਣੀ ਚਾਹੀਦੀ।
ਹੂੰ ਹੂੰ
ਪਿਛਲੇ ਸੰਗ ਵਾਲੇ ਦਿਨ ਜਦੋਂ ਸੰਗ ਸੀ ਤਿੰਨ ਮਾਰਚ ਨੂੰ।
ਅੱਛਾ ਜੀ, ਕਿਹੜੀ ਜਗ੍ਹਾ?
ਹਾਂਜੀ, ਕਾਦੀਆਂ ਤੋਂ।
ਠੀਕ ਹੈ। ਤੇ ਕੋਈ ਆਸ ਹੈਗੀ ਸੀ ਮਿਲਣ ਦੀ?
ਹਾਂਜੀ ਹਾਂਜੀ। ਆਸ ਪੁਲਿਸ ਤੇ ਤਾਂ ਬਹੁਤ ਭਰੋਸਾ ਸੀ ਜੀ, ਉਸ ਦਿਨ ਹੀ ਮੈਸੇਜ ਚੱਲ ਗਿਆ ਵੀ ਤੁਹਾਡੀ ਕੰਪਲੇਂਟ ਜਿਹੜੀ ਪਹੁੰਚ ਗਈ ਆ ਤੇ ਜ਼ਰੂਰ ਮਿਲੂਗਾ।
ਠੀਕ।
ਅੱਜ ਬੜੀ ਖੁਸ਼ੀ ਆ।
ਸੀਰੀਅਲ ਨੰਬਰ ਇੱਕ ਸੌ ਅੱਸੀ ਤੋਂ ਅੱਗੇ ਜੇ ਕੋਈ
ਅੱਛਾ ਜੀ।
ਹਾਂਜੀ,
ਤੇ ਕਿੰਨੇ ਦਾ ਲਿਆ ਸੀ ਉਦੋਂ ਫੋਨ ਇਹ?
ਹੈਗਾ ਤੇ ਆ ਜਾਓ ਜੀ। ਇੱਕ ਸੌ ਅੱਸੀ ਤੋਂ ਨੱਬੇ ਤੱਕ ਜੇ ਕੋਈ ਹੈਗਾ ਤੇ ਇੱਕ
ਇਹ ਬੱਚਿਆਂ ਨੇ ਗਿਫਟ ਕੀਤਾ ਸੀ ਜੀ।
ਨੋਕੀਆ ਦਾ।
ਅੱਛਾ ਜੀ,
ਇੱਕ ਸੌ
ਹਾਂਜੀ
ਮਤਲਬ ਫਿਰ ਬੱਚੇ ਦੀ ਆਸ ਵੀ ਜੁੜੀ ਹੋਈ ਸੀ ਨਾਲ।
ਅੱਸੀ ਤੋਂ ਇੱਕ ਸੌ ਨੱਬੇ ਤੱਕ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਹੁਣ ਫਿਰ ਕਿੱਦਾਂ ਦਾ ਮਹਿਸੂਸ ਹੋ ਰਿਹਾ ਜਦੋਂ ਆ
ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ ਸਰ।
ਠੀਕ, ਕਿੱਦਾਂ ਦਾ ਉਪਰਾਲਾ ਲੱਗਦਾ ਉਪਰਾਲਾ?
ਹਾਂਜੀ, ਬਹੁਤ ਵਧੀਆ, ਪੁਲਿਸ ਦਾ ਬਹੁਤ ਵਧੀਆ ਉਪਰਾਲਾ ਜੀ, ਇੰਨੀ ਵਧੀਆ ਡੀਲਿੰਗ ਹੈ, ਘਰ ਘਰ ਜਾ ਕੇ ਹਰ ਮੈਸੇਜ ਦੇ ਕੇ ਕਿ ਤੁਹਾਡਾ ਫੋਨ ਮਿਲ ਗਿਆ, ਆਓ ਲੈ ਜਾਓ।
ਜੀ।
ਕਦੋਂ ਗਵਾਚਾ ਸੀ?
ਬਾਬੇ ਬੀੜ ਬੱਚਾ ਇਹ ਮਿਲੇ ਗਏ ਆ।
ਅੱਛਾ, ਤੇ ਆ
ਹਾਂਜੀ ਹਾਂਜੀ, ਉੱਥੇ ਕਿਹਨੇ ਕੱਢ ਲਿਆ।
ਪਲੀਜ਼ ਫੋਨ ਨੂੰ ਲੈਣ ਦੇ ਚੱਕਰ 'ਚ ਆਪਣਾ ਅਸਲੀ
ਆਸ ਸੀ ਮਿਲ ਜਾਊਗਾ?
ਹਾਂਜੀ ਹਾਂਜੀ ਹਾਂਜੀ, ਆ ਸੀ।
ਫੋਨ ਨਾ ਇੱਥੇ ਛੱਡ ਜਾਇਓ ਮੇਰਾ ਵੀਰ।
ਅੱਛਾ, ਕਿੱਦਾਂ ਦਾ ਉਪਰਾਲਾ ਲੱਗਦਾ ਪੁਲਿਸ
ਬਹੁਤ ਸੋਹਣਾ, ਵਧੀਆ ਜੀ।
ਆਪੋ ਆਪਣੇ ਮੋਬਾਈਲ, ਪਰਸ, ਹਰ ਇੱਕ ਚੀਜ਼ ਆਪੋ ਆਪਣੇ ਆ, ਸਮਾਨ ਨੂੰ ਸਾਂਭ ਕੇ
ਤੇ ਕਿਵੇਂ ਰਾਬਤਾ ਕੀਤਾ ਪੁਲਿਸ ਨੇ ਤੁਹਾਡੇ ਤੱਕ?
ਹਾਂਜੀ।
ਰੱਖੋ।
ਤੁਹਾਡੇ ਤੱਕ ਕਿਵੇਂ ਰਾਬਤਾ ਕੀਤਾ ਪੁਲਿਸ ਨੇ?
ਕਈ ਵਾਰੀ ਸਾਨੂੰ ਖੁਸ਼ੀ ਇੰਨੀ ਹੋ ਜਾਂਦੀ ਆ ਵੀ ਆਪਾਂ ਭੁੱਲ ਜਾਂਦੇ ਆ।
ਸਰ, ਫੋਨ ਆਇਆ ਤਾਂ ਆਪਣਾ ਫਿਰ ਆਏ ਤੇ ਹੁਣ ਤੇ ਮੇਰੀ ਫੋਟੋ ਬਹੁਤ ਜ਼ਿਆਦਾ ਫੋਨ ਦੇ ਵਿੱਚ ਸੀ, ਪੈਂਤੀ ਸੌ ਫੋਟੋ ਸੀ ਤੇ ਇਸ ਫਿਰ ਸਾਰੀ ਗੁੰਮ ਹੋ ਗਈ। ਮੈਂ ਹੁਣ ਮਿਲ ਜੇਗੀ, ਵਧੀਆ ਗੱਲ ਆ।
ਜਿੱਥੇ ਜੋਸ਼ ਆ, ਉੱਥੇ ਹੋਸ਼ ਨਹੀਂ ਰਹਿ ਜਾਂਦੀ।
ਠੀਕ ਹੈ।
ਤੇ ਬਹੁਤ ਪੁਰਾਣੇ ਪੁਰਾਣੇ ਫੋਟੋ ਨਿੱਕੇ ਹੁੰਦੇ ਫੋਟੋਆਂ ਵਿੱਚ ਹੀ।
ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਤੱਕ,
ਹਾਂਜੀ।
ਤੁਹਾਡਾ?
ਇਹ ਸਰ ਮੇਰਾ ਫੋਨ ਛੇ ਕੁ ਮਹੀਨੇ ਹੋ ਹੀ ਗਏ ਆ ਗੁੰਮ ਹੋਏ ਨੂੰ, ਮੈਨੂੰ ਤਰੀਕ ਦਾ ਨਹੀਂ ਪਤਾ।
ਅੱਛਾ ਜੀ,
ਹਾਂਜੀ, ਇੱਥੇ ਬੱਸ ਸਟੈਂਡ ਹੀ ਗੁੰਮ ਹੋਇਆ ਸੀ।
ਆਸ ਸੀ ਮਿਲ ਜਾਏਗਾ ਵਾਪਸ?
ਆਸ ਤੇ ਹੈ ਨਹੀਂ, ਪਰ ਸਾਰੇ ਕਹਿੰਦੇ ਸੀ ਸ਼ਾਇਦ ਮਿਲ ਹੀ ਜਾਏ। ਮੇਰੇ ਕੋਲ ਡੱਬਾ ਸੀਗਾ ਫੋਨ ਦਾ ਤੇ ਫਿਰ ਮੈਂ ਇੱਥੇ ਹੀ ਬੱਸ ਸਟੈਂਡ ਮੈਂ ਕਿਤੇ ਜਾ ਰਹੀ ਸੀ ਤੇ ਬੱਸ 'ਚ ਦੇਖਿਆ, ਬ- ਨੀਚੇ ਡਿੱਗ ਗਿਆ ਫੋਨ, ਕਿਸੇ ਨੇ ਚੱਕ ਲਿਆ।
ਇੱਕ ਤੋਂ ਲੈ ਕੇ ਦੋ ਸੌ ਤੱਕ ਕੋਈ ਵੀ ਮੇਰਾ ਵੀਰ ਬੈਠਾ ਤੇ ਅੱਗੇ ਆ ਜਾਓ।
ਫਿਰ ਮੈਂ ਵਾਪਸ ਧਾਰੀਵਾਲ ਜਾ ਰਹੀ, ਫਿਰ ਮੈਂ ਵਾਪਸ ਆਣ ਕੇ ਸ਼ਾਮ ਨੂੰ ਕੰਪਲੇਨ ਕੀਤੀ ਸਾਈਬਰ ਕ੍ਰਾਈਮ ਵਾਲਿਆਂ ਨਾਲ।
ਬਾਕੀ ਆ ਆਰਾਮ ਨਾਲ ਆਨੰਦ ਲਓ, ਸਿਮਰਨ ਕਰੋ ਵਾਹਿਗੁਰੂ ਵਾਹਿਗੁਰੂ ਦਾ।
ਉਹਨਾਂ ਨੇ ਕੰਪਲੇਨ ਚਲੋ ਕੀਤੀ ਸਾਡੀ ਤੇ ਚਲੋ ਜੋ ਵੀ ਆਇਆ, ਚਲੋ ਫੋਨ ਗਿਆ, ਮਿਲ ਗਿਆ।
ਇਹ ਜ਼ਿੰਦਗੀ ਦੇ ਪਲ ਵਾਰ-ਵਾਰ ਨਹੀਂ ਮਿਲਣੇ। ਆਪੀ ਕਿ ਸਾਨੂੰ ਲੋਕ ਯਾਦ ਕਰਨ, ਨਹੀਂ ਤੇ ਰੋਟੀਆਂ ਖਾ ਕੇ
ਬਹੁਤ ਵਧੀਆ ਆ, ਬਹੁਤ ਵਧੀਆ ਲੱਗਾ, ਬਹੁਤ ਵਧੀਆ, ਧੰਨਵਾਦ ਉਹਨਾਂ ਦਾ। ਹਾਂਜੀ।
ਰਿਹਾ
ਛੇ ਸੱਤ ਮਹੀਨੇ ਹੋ ਗਏ ਜੀ।
ਅੱਛਾ ਜੀ, ਕਿਹੜੀ ਜਗ੍ਹਾ?
ਗੜ੍ਹ ਸ਼ੰਕਰ
ਉਹਨੂੰ ਇਕੱਠਾ ਕਰ ਲਈਏ ਚੰਗਿਆੜੀ ਨੂੰ
ਤੇ
ਨ- ਨਵੇਂ ਸ਼ਹਿਰ ਚ ਪੈਂਦਾ।
ਜਿੰਨਾ ਕਰ ਸਕਦੇ।
ਅੱਛਾ, ਤੇ ਆਸ ਹੈਗੀ ਸੀ ਮਿਲ ਜਾਏਗਾ?
ਤੇ ਨਾ ਨਾ, ਹੁਣ ਤੇ ਚੇਤਾ ਹੀ ਭੁੱਲ ਗਿਆ ਜੀ।
ਇੱਕ ਤੋਂ ਲੈ ਕੇ ਦੋ ਸੌ ਦਸ ਤੱਕ ਜੇ
ਅੱਛਾ ਜੀ।
ਹੋਰ ਰਿਪੋਰਟ ਵਾਲਾ ਕਾਗਜ਼ ਵੀ ਨਹੀਂ ਸੰਭਾਲਿਆ, ਉਹ ਵੀ ਗਵਾਤਾ ਹੁਣ ਤੇ।
ਕੋਈ ਹੈਗਾ ਤੇ ਅੱਗੇ ਆ ਜਾਓ।
ਅੱਛਾ ਜੀ।
ਮਤਲਬ ਮਨ 'ਚ, ਕਿਉਂਕਿ ਜਿੱਦਣ ਇਹ ਗਵਾਚਾ ਨਾ, ਦੋ ਦਿਨ ਨੀਂਦ ਨਹੀਂ ਆਈ,
ਤਿੰਨ ਦਿਨ ਬਾਅਦ ਸਿਮ ਪਾਏ ਅਸੀਂ
ਹੂੰ।
ਕਿਉਂਕਿ ਜਿਹਦੇ ਨਾਲ ਜ਼ਿਆਦਾ ਜੁੜੀਆਂ ਸੀ, ਕੋਈ ਵੀਡੀਓ ਵਿੱਚ ਆਪਣੇ ਬੱਚਿਆਂ ਦੀਆਂ ਹੀ, ਬੇਟੀ ਦੀ ਵਿਆਹ ਹੀ ਭਰਿਆ ਵਿੱਚ ਸਾਰਾ ਹੀ।
ਅਨਬਲੌਕ ਕਰ ਦਾਂਗੇ, ਤੁਹਾਡੇ ਫੋਨ ਚੱਲ ਪੈਣੇ। ਇੱਕ ਤੋਂ ਲੈ ਕੇ ਦੋ ਸੌ ਦਸ ਤੱਕ ਅੱਗੇ ਆ ਜਾਓ
ਤੇ ਮੈਂ ਕਿਹਾ ਡਾਊਨਲੋਡ ਕੀਤਾ ਕੀਤਾ ਆਵੇ ਕਿ ਨਾ ਆਵੇ।
ਜੀ ਆਇਆਂ ਨੂੰ।
ਚਲੋ ਬਾਅਦ ਚ ਆ ਤੇ ਗਿਆ, ਪਰ ਦੋ ਤਿੰਨ ਦਿਨ ਧਿਆਨ, ਨੀਂਦ ਤੇ ਚੈਨ ਸਭ ਖਰਾਬ ਹੋ ਗਿਆ ਸੀ।
ਅੱਛਾ ਜੀ।
ਪਰ ਜਿੱਦਾਂ ਹੀ ਇੱਥੇ ਬਟਾਲੇ ਅਸੀਂ ਪਹੁੰਚੇ ਉਦੋਂ ਤੇ ਇਹਨਾਂ ਸਾਰਿਆਂ ਨੂੰ ਆਣ ਕੇ ਹੀ ਸਰਬਰ ਕ੍ਰਾਈਮ ਵਾਲਿਆਂ ਕੋਲ ਰਿਪੋਰਟ ਲਿਖਾਈ।
ਇੱਕ ਸੌ ਤੋਂ, ਸੌਰੀ, ਇੱਕ ਨੰਬਰ ਤੋਂ ਲੈ ਕੇ ਦੋ ਸੌ ਦਸ ਤੱਕ ਜੇ ਕੋਈ ਬੈਠਾ ਆ ਤੇ ਉਹ ਅੱਗੇ ਆ ਜਾਓ।
ਉਹਦੇ ਨਾਲ ਅੱਖਾਂ 'ਚ ਅਥਰੂ ਸੀ, ਉਦਾਸ ਸੀ, ਤੇ ਹੱਥ ਜੋੜਦੇ ਆ, ਮਹਾਰਾਜ ਲੱਭ ਦੋਗੇ? ਕਹਿੰਦੇ ਕੋਸ਼ਿਸ਼ ਕਰਾਂਗੇ। ਪਰ ਜਦੋਂ ਇਕੱਤੀ ਦਸੰਬਰ ਵਾਲੇ ਦਿਨ ਇਹਨਾਂ ਨੇ ਫੋਨ ਲਾਇਆ ਸਾਨੂੰ।